ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਇਸ ਇਤਿਹਾਸ ਤੋਂ ਤੇ ਸਾਰੇ ਜਾਣੂ ਹਨ ਕਿ ਰਾਮਚੰਦਰ ਜੀ ਨੇ ਭੀਲਣੀ ਦੇ ਜੂਠੇ ਬੇਰ ਖਾਧੇ, ਪਰ ਭੀਲਣੀ ਦੇ ਨਾਲ ਛੋਟੀ ਜਾਤੀ ਕਰਕੇ ਕਿੰਨੇ ਅੱਤਿਆਚਾਰ ਹੁੰਦੇ ਰਹੇ, ਕਿੰਨੀ ਭੀਲਣੀ ਨੂੰ ਮਾਰ ਪੈਂਦੀ ਰਹੀ। ਪੰਡਤ ਲੋਕ ਭੀਲਣੀ ਨੂੰ ਛੋਟੀ ਜਾਤੀ ਦੀ ਜਾਣ ਕੇ ਨਾ ਤੇ ਸੇਵਾ ਕਰਨ ਦਿੰਦੇ ਸਨ, ਨਾ ਨਾਮ ਜਪਣ ਦਿੰਦੇ ਸਨ। ਜੇਕਰ ਇਸ ਨੂੰ ਆਪਣੇ ਕੋਲ ਲੰਘਦੀ ਨੂੰ ਵੀ ਵੇਖ ਲੈਣਾ ਤੇ ਬੜਾ ਇਸ ਨੂੰ ਮਾਰਦੇ ਸਨ। ਪਰ ਇੱਕ ਦਿਨ ਐਸਾ ਵੀ ਆਇਆ ਕਿ ਉਹਨਾਂ ਪੰਡਤਾਂ ਨੂੰ ਇਸ ਭੀਲਣੀ ਦੇ ਪੈਰ ਧੋਣੇ ਪਏ। ਉਹ ਮਜਬੂਰ ਹੋ ਚੁੱਕੇ ਸਨ, ਹੋਰ ਕੋਈ ਉਹਨਾਂ ਦੇ ਕੋਲ ਚਾਰਾ ਨਹੀਂ ਸੀ। ਇਹ ਸਾਖੀ ਆਪ ਜੀ ਦੇ ਸਾਹਮਣੇ ਲੈ ਕੇ ਆਏ ਹਾਂ। ਆਓ ਵੀਡੀਓ ਦੇ ਅਖੀਰ ਤੱਕ ਬਣੇ ਰਹਿਣਾ। ਤ੍ਰੇਤੇ ਯੁੱਗ ਦੇ ਵਿੱਚ ਇੱਕ ਮਤੰਗ ਰਿਖੀ ਹੋਇਆ ਹੈ। ਉਹ ਬੜਾ ਹੀ ਸ਼ਾਂਤ, ਚੰਗੇ ਵਧੀਆ ਦੈਵੀ ਗੁਣਾਂ ਵਾਲਾ ਮਹਾਤਮਾ ਹੋਇਆ। ਉਸ ਦੇ ਚੰਗੇ ਸੁਭਾਵ ਤੇ ਚੰਗੀ ਕਰਨੀ ਨੂੰ ਵੇਖ ਕੇ ਬੜੇ ਸਾਧੂ ਉਸ ਦੇ ਕੋਲ ਆਇਆ ਕਰਦੇ ਸਨ। ਸਾਧੂਆਂ ਦੀਆਂ ਟੋਲੀਆਂ ਉਸ ਮਤੰਗ ਰਿਖੀ ਦੇ ਕੋਲ ਆ ਕੇ ਰਹਿਣ। ਇਸੇ ਤਰ੍ਹਾਂ ਲੰਗਰ ਪਾਣੀ ਵੀ ਉਹ ਆਪ ਹੀ ਤਿਆਰ ਕਰਿਆ ਕਰਨ। ਜਦ ਇਸ ਭੀਲਣੀ ਨੂੰ ਪਤਾ ਲੱਗਾ ਕਿ ਮਤੰਗ ਰਿਖੀ ਦੇ ਕੋਲ ਬੜੇ ਬੜੇ ਸਾਧੂ ਆ ਕੇ ਰਹਿੰਦੇ ਨੇ, ਉਸ ਨੇ ਸੇਵਾ ਕਰਨ ਦਾ ਪ੍ਰਣ ਕੀਤਾ। ਡਰਦੀ ਸੀ ਕਿ ਛੋਟੀ ਜਾਤੀ ਕਰਕੇ ਮੈਨੂੰ ਸੇਵਾ ਪਤਾ ਨਹੀਂ ਕਰਨ ਦੇਣ ਜਾਂ ਨਾ ਕਰਨ ਦੇਣ। ਇਸ ਕਰਕੇ ਉਸ ਨੇ ਸਾਰਾ ਦਿਨ ਜੰਗਲ ਦੇ ਵਿੱਚ ਸੁੱਕੀਆਂ ਲੱਕੜਾਂ ਇਕੱਠੀਆਂ ਕਰਨੀਆਂ, ਰਾਤ ਦੇ ਹਨੇਰੇ ਦੇ ਵਿੱਚ ਚੋਰੀ ਉਸ ਮਤੰਗ ਰਿਖੀ ਦੇ ਡੇਰੇ 'ਤੇ ਰੱਖ ਆਉਣੀਆਂ ਕਿ ਇਹ ਬਾਲਣ ਸੇਵਾ ਦੇ ਵਿੱਚ ਲੱਗ ਜਾਏਗਾ। ਕੁਝ ਸਮਾਂ ਬੀਤਿਆ, ਰਿਖੀਆਂ ਦੇ ਮਨ ਦੇ ਵਿੱਚ ਵਿਚਾਰ ਆਈ ਕਿ ਸਾਡੀ ਸੇਵਾ ਕਰਕੇ ਜੋ ਅਸੀਂ ਜਪ ਤਪ ਕਰਦੇ ਹਾਂ, ਉਸ ਨੂੰ ਕੋਈ ਚੋਰੀ ਕਰ ਲੈਂਦਾ ਹੈ। ਜਿੰਨੀ ਅਸੀਂ ਕਮਾਈ ਕਰਦੇ ਹਾਂ, ਉਹ ਪਰਮੇਸ਼ਰ ਦੇ ਸਿਮਰਨ ਦੀ ਕਮਾਈ ਲੱਕੜਾਂ ਸੁੱਟਣ ਵਾਲਾ ਲੈ ਜਾਂਦਾ। ਉਹਨਾਂ ਨੇ ਇਹ ਮਤਾ ਪਾਸ ਕੀਤਾ, ਰਾਤ ਨੂੰ ਜਾਗ ਕੇ ਪਹਿਰਾ ਲਾ ਦਿਓ। ਪਹਿਰਾ ਜਦੋਂ ਰਾਤ ਲੱਗਾ, ਉਹ ਭੀਲਣੀ ਫੜੀ ਗਈ। ਉਹ ਸੰਤਾਂ ਨੇ ਉਸ ਨੂੰ ਮਤੰਗ ਰਿਖੀ ਦੇ ਸਾਹਮਣੇ ਪੇਸ਼ ਕੀਤਾ।
ਆਖਣ ਲੱਗੇ, ਰਿਖੀ ਜੀ, ਇਹ ਸਾਡਾ ਚੋਰ ਹੈ, ਲੱਕੜਾਂ ਸੁੱਟ ਕੇ ਸਾਡਾ ਕੀਤਾ ਜਪ ਤਪ ਇਸ ਦੇ ਵਿੱਚ ਇਹ ਘਾਟਾ ਪਾਉਂਦੀ ਹੈ। ਤੇ ਮਤੰਗ ਰਿਖੀ ਨੇ ਪੁੱਛਿਆ, ਹੇ ਭੀਲਣੀ, ਤੂੰ ਕਿਸ ਮਨੋਰਥ ਨੂੰ ਲੈ ਕੇ ਸੇਵਾ ਕਰਦੀ ਹੈ ਸੰਤਾਂ ਦੀ? ਆਖਣ ਲੱਗੀ, ਸੰਤ ਜੀ, ਮੇਰੇ ਮਨ ਵਿੱਚ ਕੋਈ ਸੰਕਲਪ ਨਹੀਂ, ਮੈਂ ਨਿਰਚਾਹ ਹੋ ਕੇ ਸੇਵਾ ਕਰਦੀ ਹਾਂ, ਮੈਨੂੰ ਸੇਵਾ ਕਰਨ ਦੇ ਵਿੱਚ ਆਨੰਦ ਬਹੁਤ ਆਉਂਦਾ। ਮਤੰਗ ਰਿਖੀ ਜੋ ਕਿ ਬੜੇ ਹੀ ਚੰਗੇ ਗੁਣਾਂ ਵਾਲੇ ਸਨ, ਇੱਦਾਂ ਜਵਾਬ ਸੁਣ ਕੇ ਬੜਾ ਖੁਸ਼ ਹੋਏ। ਚੇਲਿਆਂ ਨੂੰ ਆਖਣ ਲੱਗੇ, ਵੇਖੋ ਭਾਈ, ਜਾਤੀ ਕਰਕੇ ਭਾਵੇਂ ਨੀਵੀਂ ਹੈ, ਪਰ ਵਿਚਾਰ ਕਿੰਨੇ ਚੰਗੇ, ਸੇਵਾ ਕਰਨ ਦੀ ਕਿੰਨੀ ਇਸ ਨੂੰ ਚਾਹ ਹੈ। ਭੀਲਣੀ ਦੀ ਸੇਵਾ ਤੇ ਪ੍ਰਸੰਨ ਹੋ ਕੇ ਮਤੰਗ ਰਿਖੀ ਨੇ ਭੀਲਣੀ ਨੂੰ RAM ਨਾਮ ਦਾ ਉਪਦੇਸ਼ ਵੀ ਦਿੱਤਾ। ਆਖਿਆ ਕਿ ਸੇਵਾ ਦੇ ਨਾਲ ਨਾਲ ਨਾਮ ਵੀ ਜਪਿਆ ਕਰ। ਉਪਦੇਸ਼ ਵਾਲੀ ਗੱਲ ਸੁਣ ਕੇ ਬਾਕੀ ਦੇ ਸਾਧੂਆਂ ਨੂੰ ਬੜਾ ਦੁੱਖ ਲੱਗਾ। ਆਖਣ ਲੱਗੇ, ਇਹ ਮਤੰਗ ਰਿਖੀ ਨੇ ਬੜਾ ਮਾੜਾ ਕੀਤਾ, ਸ਼ਾਸਤਰ ਮਰਿਆਦਾ ਦੇ ਅਨੁਸਾਰ ਕੰਮ ਨਹੀਂ ਕੀਤਾ। ਇਹ ਨੀਚ ਜਾਤ ਵਾਲੀ ਭੀਲਣੀ ਨੂੰ ਨਾਮ ਜਪਣ ਦਾ ਅਧਿਕਾਰ ਨਹੀਂ, ਇਸ ਨੂੰ ਉਪਦੇਸ਼ ਨਹੀਂ ਸੀ ਦੇਣਾ ਚਾਹੀਦਾ। ਪਰ ਮਤੰਗ ਰਿਖੀ ਨੇ ਉਹਨਾਂ ਸਾਧੂਆਂ ਦੀ ਗੱਲ ਅਣਸੁਣੀ ਕਰ ਛੱਡੀ। ਭੀਲਣੀ ਨੂੰ ਸੇਵਾ ਕਰਨ ਦੀ ਆਗਿਆ ਵੀ ਦੇ ਛੱਡੀ। ਜਦ ਮਤੰਗ ਰਿਖੀ ਦਾ ਅੰਤਮ ਸਮਾਂ ਆਇਆ, ਭੀਲਣੀ ਉਦਾਸ ਹੋ ਕੇ ਆਖਦੀ, ਸਵਾਮੀ ਜੀ, ਮੈਨੂੰ ਵੀ ਆਪਣੇ ਨਾਲ ਲੈ ਜਾਓ, ਦੁਨੀਆ ਦੇ ਵਿੱਚ ਜੀਉ ਕੇ ਕਰਨਾ ਕੀ ਹੈ ਹੁਣ? ਤਾਂ ਮਤੰਗ ਰਿਖੀ ਆਖਣ ਲੱਗੇ, ਹੇ ਭੀਲਣੀ, ਥੋੜ੍ਹੇ ਸਮੇਂ ਤੱਕ ਸ੍ਰੀ ਰਾਮਚੰਦਰ ਜੀ ਇਸ ਜੰਗਲ ਦੇ ਵਿੱਚ ਆਉਣਗੇ, ਉਹਨਾਂ ਦੇ ਦਰਸ਼ਨ ਕਰੀਂ, ਲਾਭ ਪ੍ਰਾਪਤ ਕਰੀਂ। ਇਹ ਗੱਲ ਆਖ ਕੇ ਮਤੰਗ ਰਿਖੀ ਆਪਣਾ ਸਰੀਰ ਛੱਡ ਗਏ। ਪਿੱਛੋਂ ਸਾਧੂ ਜੋ ਸਨ, ਉਹ ਭੀਲਣੀ ਨੂੰ ਚੰਗਾ ਨਹੀਂ ਸੀ ਸਮਝਦੇ, ਉਹਨਾਂ ਨੇ ਸੇਵਾ ਕਰਨ ਤੋਂ ਮਨ੍ਹਾ ਕਰ ਦਿੱਤਾ। ਪਰ ਫਿਰ ਵੀ ਸੰਤਾਂ ਦੀ ਸੇਵਾ ਦੀ ਚਾਹ ਸੀ। ਭੀਲਣੀ ਨੇ ਹੋਰ ਢੰਗ ਸੋਚ ਲਿਆ। ਉਹ ਸਾਧੂ ਕੁਟੀਆ ਤੋਂ ਚੱਲ ਕੇ ਪੰਪਾਸਰ ਜਾ ਕੇ ਇਸ਼ਨਾਨ ਕਰਿਆ ਕਰਦੇ ਸਨ। ਉਸ ਰਾਹ ਦੇ ਵਿੱਚ ਇਸ ਭੀਲਣੀ ਨੇ ਝਾੜੂ ਫੇਰਨਾ ਸ਼ੁਰੂ ਕਰ ਦਿੱਤਾ।
ਸਾਧੂਆਂ ਦੇ ਉੱਠਣ ਤੋਂ ਪਹਿਲਾਂ ਰਾਤ ਹੀ ਇਸ ਨੇ ਝਾੜੂ ਫੇਰ ਕੇ ਵਿਹਲਿਆਂ ਹੋ ਜਾਣਾ, ਸਾਰਾ ਰਸਤਾ ਸਾਫ਼ ਕਰ ਦੇਣਾ। ਸਾਧੂ ਸਾਰੇ ਰਾਹ ਦੀ ਸਫਾਈ ਵੇਖ ਕੇ ਹੈਰਾਨ ਹੋ ਗਏ ਕਿ ਹੁਣ ਰਾਹ ਦੇ ਵਿੱਚ ਝਾੜੂ ਕੌਣ ਫੇਰ ਜਾਂਦਾ। ਫੇਰ ਜਾਗ ਕੇ ਪਹਿਰਾ ਦਿੱਤਾ, ਫੇਰ ਭੀਲਣੀ ਫੜੀ ਗਈ। ਇਸ ਤਰ੍ਹਾਂ ਇਸ ਨੂੰ ਬੜਾ ਕੁੱਟਿਆ, ਮਾਰਿਆ। ਆਖਣ ਲੱਗੇ, ਨੀਵੀਂ ਜਾਤੀ ਦੀ ਨੀਚਣੀ ਹੋ ਕੇ ਸਾਡੇ ਚੱਲਣ ਵਾਲੇ ਰਸਤੇ ਨੂੰ, ਜਿੱਥੇ ਅਸੀਂ ਲੰਘ ਕੇ ਜਾਣਾ, ਤੂੰ ਭ੍ਰਿਸ਼ਟ ਕਰ ਦਿੰਨੀ ਆ। ਤੈਨੂੰ ਕਿਸ ਨੇ ਅਕਲ ਦਿੱਤੀ? ਜਾ, ਚਲੀ ਜਾ ਇੱਥੋਂ, ਮੁੜ ਕੇ ਨਾ ਝਾੜੂ ਮਾਰੀਂ। ਭੀਲਣੀ ਅੱਗੋਂ ਚੁੱਪ ਰਹੀ, ਸਗੋਂ ਉਸਨੇ ਮਾਫੀ ਮੰਗੀ। ਉਸ ਨੇ ਉਹਨਾਂ ਸਾਧੂਆਂ ਨੂੰ ਆਖਿਆ ਕਿ ਜੇ ਮੇਰੇ ਕੋਲੋਂ ਭੁੱਲ ਹੋ ਗਈ, ਮੈਨੂੰ ਮਾਫ ਕਰ ਦਿਓ। ਹੁਣ ਉਹ ਸਾਧੂ ਭੀਲਣੀ ਨੂੰ ਕੁੱਟ ਕੇ, ਮਾਰ ਕੇ, ਬੁਰਾ ਚੰਗਾ ਆਖ ਕੇ ਜਦੋਂ ਪੰਪਾਸਰ ਇਸ਼ਨਾਨ ਕਰਨ ਵਾਸਤੇ ਗਏ, ਪੰਪਾਸਰ ਨਦੀ ਦੇ ਕਿਨਾਰੇ ਇੱਕ ਸਰ, ਇੱਕ ਝੀਲ ਹੈ, ਜਿਸ ਦੇ ਕਿਨਾਰੇ ਤੇ ਕੁਟੀਆ ਬਣਾ ਕੇ ਭੀਲਣੀ ਰਹਿੰਦੀ ਸੀ। ਇੱਥੇ ਸ੍ਰੀ ਰਾਮਚੰਦਰ ਜੀ ਆਏ ਸਨ। ਇਹ ਮਹਾਨ ਕੋਸ਼ ਦੇ ਵਿੱਚ ਲਿਖਿਆ ਹੋਇਆ ਹੈ। ਸੋ ਵਿਚਾਰ ਨਾਲ ਜੁੜੀਏ। ਜਦੋਂ ਪੰਪਾਸਰ ਇਸ਼ਨਾਨ ਕਰਨ ਵਾਸਤੇ ਗਏ ਤਾਂ ਵੇਖਦੇ ਹਨ, ਉੱਥੇ ਸਾਰੇ ਹੀ ਜਲ ਦੇ ਵਿੱਚ ਕੀੜੇ ਪਏ ਹੋਏ ਨੇ। ਉਹ ਜਲ ਤੇ ਨਾ ਪੀਣ ਦੇ ਕਾਬਲ ਰਿਹਾ, ਨਾ ਇਸ਼ਨਾਨ ਕਰਨ ਜੋਗਾ ਰਿਹਾ। ਸਾਧੂਆਂ ਦੇ ਚਿੱਤ ਦੇ ਵਿੱਚ ਬੜਾ ਦੁੱਖ ਹੋਇਆ। ਉਹਨਾਂ ਨੇ ਉਹ ਸਾਰਾ ਪਾਣੀ ਉੱਥੋਂ ਕੱਢਿਆ, ਪਰ ਫਿਰ ਵੀ ਗੱਲ ਨਾ ਬਣੀ, ਉਹ ਪਾਣੀ ਸ਼ੁੱਧ ਨਾ ਹੋਇਆ। ਫਿਰ ਵਿਚਾਰਾਂ ਕੀਤੀਆਂ ਕਿ ਜੰਤਰ ਮੰਤਰ ਪੜ੍ਹੇ ਜਾਣ, ਹਵਨ ਕੀਤੇ ਜਾਣ। ਬੜੇ ਹਵਨ ਕਰਾਏ, ਬੜੇ ਜੰਤਰ ਮੰਤਰ ਪੜ੍ਹੇ, ਪਰ ਉਸ ਸਰੋਵਰ ਦਾ ਜਲ ਕੀੜਿਆਂ ਵਾਲਾ ਹੀ ਰਿਹਾ, ਸ਼ੁੱਧ ਨਾ ਹੋਇਆ। ਕੁਝ ਸਮਾਂ ਬੀਤਿਆ, ਸ੍ਰੀ ਰਾਮਚੰਦਰ ਜੀ ਜੰਗਲ ਦੇ ਵਿੱਚ ਆ ਵਿਚਰੇ। ਜਦੋਂ ਸਾਧੂਆਂ ਨੂੰ ਪਤਾ ਲੱਗਿਆ ਤਾਂ ਸਾਰਿਆਂ ਸਾਧੂਆਂ ਨੇ ਆਖਿਆ ਕਿ ਰਾਮਚੰਦਰ ਜੀ ਅੱਗੇ ਬੇਨਤੀ ਕਰਾਂਗੇ, ਉਹ ਇਸ ਸਰੋਵਰ ਦਾ ਜਲ ਸ਼ੁੱਧ ਕਰ ਸਕਦੇ ਨੇ, ਉੱਦਾਂ ਨਹੀਂ ਹੋ ਸਕਦਾ। ਇਸ ਮਨੋਰਥ ਨੂੰ ਲੈ ਕੇ ਸਾਰਿਆਂ ਸਾਧੂਆਂ ਨੇ ਆਪੋ ਆਪਣੀਆਂ ਕੁਟੀਆਂ ਸਵਾਰੀਆਂ। ਇੱਕ ਆਖਦਾ, ਮੇਰੀ ਕੁਟੀਆ ਜ਼ਿਆਦਾ ਵਧੀਆ ਤੇ ਵੱਡੀ ਆ, ਰਾਮਚੰਦਰ ਜੀ ਇਹਦੇ ਵਿੱਚ ਆਉਣਗੇ। ਦੂਜਾ ਆਖਦਾ, ਕਿ ਮੇਰੇ ਕੋਲ ਪਦਾਰਥ ਜ਼ਿਆਦੇ, ਮੇਰੀ ਕੁਟੀਆ ਵਿੱਚ ਆਉਣਗੇ। ਇਸੇ ਤਰ੍ਹਾਂ ਤੀਸਰਾ ਆਖਦਾ, ਮੇਰੀ ਕੁਟੀਆ ਵਿੱਚ ਆਉਣਗੇ, ਮੈਂ ਸਫਾਈ ਵਧੀਆ ਕੀਤੀ ਹੈ। ਪਰ ਜਦੋਂ ਰਾਮਚੰਦਰ ਜੀ ਆਏ, ਸਾਰੀਆਂ ਕੁਟੀਆ ਪਿੱਛੇ ਛੱਡਦੇ ਗਏ, ਅੱਗੇ ਲੰਘ ਗਏ, ਪ੍ਰੇਮ ਵਸ ਹੋਏ, ਭੀਲਣੀ ਦੇ ਘਰ ਚਲੇ ਗਏ। ਕਿਉਂਕਿ ਮਤੰਗ ਰਿਖੀ ਨੇ ਆਖਿਆ ਸੀ ਰਾਮਚੰਦਰ ਜੀ ਆਉਣਗੇ, ਉਹਨਾਂ ਦੇ ਦਰਸ਼ਨ ਕਰਕੇ ਨਿਹਾਲ ਹੋਈਂ। ਤਾਂ ਭੀਲਣੀ ਉਦੋਂ ਤੋਂ ਹੀ ਉਹ ਰਾਮ ਨਾਮ ਦਾ ਉਪਦੇਸ਼ ਵੀ ਦਿੱਤਾ ਸੀ, ਸਿਮਰਦੀ ਸੀ ਤੇ ਦਰਸ਼ਨਾਂ ਦੀ ਚਾਹ ਲੈ ਕੇ ਬੈਠੀ ਸੀ। ਹੁਣ ਭੀਲਣੀ ਨੇ ਹੋਰ ਤੇ ਕੁਝ ਗਰੀਬੜੀ ਦੇ ਕੋਲ ਸਰਿਆ ਨਾ, ਬੇਰ ਲਿਆ ਕੇ ਰੱਖੇ ਸਨ ਕਿ ਰਾਮਚੰਦਰ ਜੀ ਆਉਣਗੇ, ਮੈਂ ਉਹਨਾਂ ਨੂੰ ਖਾਣ ਵਾਸਤੇ ਬੇਰ ਦੇਵਾਂਗੀ। ਸੀਸ ਝੁਕਾਇਆ ਚਰਨਾਂ ਦੇ ਉੱਤੇ, ਆਖਣ ਲੱਗੀ ਕਿ ਆਪ ਜੀ ਅੰਤਰਜਾਮੀ ਹੋ, ਮੇਰੀਆਂ ਬੇਨਤੀਆਂ ਨੂੰ ਪ੍ਰਵਾਨ ਕਰਕੇ ਮੇਰਾ ਜਨਮ ਸਵਾਰਨ ਵਾਸਤੇ ਆਏ ਜੇ, ਮੈਨੂੰ ਦਰਸ਼ਨ ਦਿੱਤੇ ਤੁਸਾਂ ਨੇ। ਸੋ ਭੀਲਣੀ ਨੇ ਜਦੋਂ ਉਹ ਬੇਰ ਰਾਮਚੰਦਰ ਦੇ ਅੱਗੇ ਰੱਖੇ, ਰਾਮਚੰਦਰ ਲੱਗਾ ਖਾਣ, ਤਾਂ ਭੀਲਣੀ ਦੇ ਮਨ ਦੇ ਵਿੱਚ ਸ਼ਰਧਾ ਤੇ ਪ੍ਰੇਮ ਬਹੁਤ ਹੈ। ਇਹ ਵਿਚਾਰ ਆ ਗਈ, ਕਿਤੇ ਮੇਰੇ ਕੋਲੋਂ ਬੇਰ ਖੱਟੇ ਨਾ ਤੋੜੇ ਗਏ ਹੋਣ, ਰਾਮਚੰਦਰ ਜੀ ਖੱਟੇ ਬੇਰ ਖਾ ਕੇ ਨਾਰਾਜ਼ ਨਾ ਹੋ ਜਾਣ। ਆਖਦੀ, ਰੁਕ ਜਾਓ। ਹੁਣ ਭੀਲਣੀ ਪਹਿਲਾਂ ਬੇਰ ਚੱਖ ਕੇ ਵੇਖਦੀ ਹੈ, ਜਿਹੜਾ ਬੇਰ ਮਿੱਠਾ ਹੈ ਉਹ ਰਾਮਚੰਦਰ ਨੂੰ ਖਾਣ ਵਾਸਤੇ ਦਿੰਦੀ ਹੈ, ਜਿਹੜਾ ਬੇਰ ਖੱਟਾ ਹੈ ਉਹ ਸੁੱਟ ਦਿੰਦੀ ਹੈ। ਸੋ ਰਾਮਚੰਦਰ ਜੀ ਉਹ ਬੇਰ ਖਾਈ ਜਾ ਰਹੇ ਨੇ। ਕਿੱਥੇ ਉਹ ਬਾਹਮਣ ਪੰਡਤ ਲੋਕ ਸਨ ਜਿਹੜੇ ਸੇਵਾ ਕਰਨ ਵਾਸਤੇ ਵੀ ਮਨ੍ਹਾ ਕਰਦੇ ਸਨ ਕਿ ਤੇਰੀ ਜਾਤੀ ਨੀਵੀਂ ਹੈ। ਹੁਣ ਭੀਲਣੀ ਨੂੰ ਇੰਨਾ ਪ੍ਰੇਮ ਹੋ ਰਿਹਾ, ਇਸ ਗੱਲ ਦਾ ਤੇ ਉਸ ਨੂੰ ਯਾਦ ਹੀ ਨਹੀਂ, ਚੇਤਾ ਹੀ ਭੁੱਲ ਗਿਆ। ਜੇ ਮੈਂ ਬੇਰ ਚੈੱਕ ਕਰਦੀ ਹਾਂ ਤਾਂ ਬੇਰ ਜੂਠੇ ਹੋ ਜਾਂਦੇ, ਮੈਂ ਜੂਠੇ ਹੀ ਦੇਈ ਜਾ ਰਹੀ। ਪਰ ਸਤਿਗੁਰੂ ਜੀ ਫਰਮਾਉਂਦੇ ਹਨ ਕਿ ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਹੁਣ ਰਾਮਚੰਦਰ ਜੀ ਨੀਵੀਂ ਜਾਂ ਉੱਚੀ ਜਾਤੀ ਜਾਂ ਜੂਠਾ ਜਾਂ ਸੁੱਚਾ ਨਹੀਂ ਵੇਖਦੇ, ਪ੍ਰੇਮ ਵੇਖ ਰਹੇ ਨੇ।
ਉਹ ਪ੍ਰੇਮ ਦੇ ਨਾਲ ਬੇਰ ਛਕੇ ਤਾਂ ਨਾਲ ਹੀ ਆਖਿਆ, ਹੇ ਸ਼ਬਰੀ, ਜਿੱਦਾਂ ਤੂੰ ਪ੍ਰੇਮ ਦੇ ਨਾਲ ਛਕਾਏ ਨੇ, ਇੱਦਾਂ ਅੱਜ ਤੱਕ ਕਿਸੇ ਨੇ ਨਹੀਂ ਛਕਾਏ। ਜਾ ਤੂੰ ਨਿਹਾਲ ਹੋਈ। ਇਹ ਵਰ ਦੇ ਰਹੇ ਸਨ। ਇੰਨੇ ਨੂੰ ਸਾਧੂ ਆਣ ਪਹੁੰਚੇ। ਚਰਨਾਂ 'ਤੇ ਨਮਸਕਾਰ ਕਰਕੇ ਆਖਣ ਲੱਗੇ, ਅਸੀਂ ਆਪ ਜੀ ਵਾਸਤੇ ਕੁਟੀਆ ਸਵਾਰ ਕੇ ਰੱਖੀਆਂ, ਆਪ ਜੀ ਨੇ ਸਾਨੂੰ ਦਰਸ਼ਨ ਨਹੀਂ ਕੀਤੇ, ਸਾਨੂੰ ਨਹੀਂ ਦਰਸ਼ਨ ਦਿੱਤੇ ਆ ਕੇ ਇਸ ਨੀਵੀਂ ਜਾਤੀ ਦੀ ਕੁਟੀਆ ਵਿੱਚ ਆਏ ਜੇ। ਤਾਂ ਰਾਮਚੰਦਰ ਜੀ ਆਖਣ ਲੱਗੇ ਕਿ ਜਿਸ ਨੇ ਪ੍ਰੇਮ ਕੀਤਾ ਉੱਥੇ ਅਸੀਂ ਬੱਧੇ ਹੁੰਦੇ ਹਾਂ, ਤੁਸੀਂ ਦੱਸੋ ਤੁਸੀਂ ਕਿਸ ਮਨੋਕਾਮਨਾ ਨੂੰ ਲੈ ਕੇ ਆਏ ਜੇ? ਤਾਂ ਸਾਧੂਆਂ ਨੇ ਆਖਿਆ, ਪੰਪਾ ਸਰ ਦੇ ਵਿੱਚ ਕੀੜੇ ਪੈ ਗਏ ਨੇ, ਉਸ ਦਾ ਜਲ ਸ਼ੁੱਧ ਕਰਨ ਵਾਸਤੇ ਆਪ ਜੀ ਦੇ ਕੋਲ ਆਏ, ਕਿਰਪਾ ਕਰੋ। ਰਾਮਚੰਦਰ ਜੀ ਆਖਣ ਲੱਗੇ, ਤੁਸੀਂ ਵੱਡੇ ਵੱਡੇ ਤਪਸਵੀ ਲੋਕ, ਇੰਨੀ ਇੰਨੀ ਤੁਸੀਂ ਤਪੱਸਿਆ ਕਰਦੇ ਜੇ, ਇੰਨੇ ਇੰਨੇ ਤੁਸੀਂ ਸ਼ਾਸਤਰ ਪੜ੍ਹੇ ਜੇ, ਆਪਣੇ ਚਰਨਾਂ ਨੂੰ ਧੋ ਕੇ ਉਹਦਾ ਜਲ ਪਾਓ, ਸ਼ਾਇਦ ਉਹ ਪੰਪਾ ਸਰ ਦਾ ਜਲ ਪਵਿੱਤਰ ਹੋ ਜਾਵੇ। ਰਿਖੀਆਂ ਨੇ ਇੱਦਾਂ ਹੀ ਕੀਤਾ। ਉਹ ਜਲ ਧੋ ਕੇ ਜਦੋਂ ਪਾਇਆ ਆਪਣੇ ਚਰਨਾਂ ਨੂੰ ਪੰਪਾ ਸਰ ਸਰੋਵਰ 'ਚ, ਪਰ ਗੱਲ ਨਾ ਬਣੀ। ਤਾਂ ਤਪਸਵੀ ਆਖਣ ਲੱਗੇ ਕਿ ਉਹ ਜਲ ਤੇ ਸ਼ੁੱਧ ਨਹੀਂ ਹੋਇਆ। ਫਿਰ ਰਾਮਚੰਦਰ ਜੀ ਆਖਣ ਲੱਗੇ, ਹੁਣ ਮੈਂ ਆਪਣੇ ਚਰਨਾਂ ਦਾ ਜਲ ਪਾਉਂਦਾ ਹਾਂ। ਫਿਰ ਰਾਮਚੰਦਰ ਜੀ ਨੇ ਆਪਣੇ ਚਰਨਾਂ ਨੂੰ ਧੋ ਕੇ ਜਲ ਪਾਇਆ, ਪੰਪਾ ਸਰ ਦਾ ਜਲ ਫੇਰ ਪਵਿੱਤਰ ਨਾ ਹੋਇਆ। ਹੁਣ ਰਾਮਚੰਦਰ ਜੀ ਨੇ ਭੀਲਣੀ ਦੇ ਚਰਨਾਂ ਨੂੰ ਧੋ ਕੇ ਉਹ ਜਲ ਪੰਪਾ ਸਰ ਦੇ ਸਰੋਵਰ ਵਿੱਚ ਪਾਉਣ ਦਾ ਹੁਕਮ ਦਿੱਤਾ ਉਹਨਾਂ ਪੰਡਤਾਂ ਨੂੰ। ਆਖਣ ਲੱਗੇ ਕਿ ਹੁਣ ਭੀਲਣੀ ਦੇ ਚਰਨਾਂ ਨੂੰ ਧੋ ਕੇ ਉਹ ਜਲ ਪਾਓ, ਸ਼ਾਇਦ ਪੰਪਾ ਸਰ ਦਾ ਜਲ ਪਵਿੱਤਰ ਹੋ ਜਾਵੇ। ਤਾਂ ਰਿਖੀ ਬੜੇ ਔਖੇ ਸਨ ਜਲ ਤੋਂ, ਇਸ਼ਨਾਨ ਨਹੀਂ ਸਨ ਕਰ ਸਕਦੇ, ਪੀਣ ਵਾਸਤੇ ਨਹੀਂ ਸੀ। ਹੁਣ ਜਿਸ ਭੀਲਣੀ ਨੂੰ ਕੁੱਟਦੇ ਮਾਰਦੇ ਰਹੇ, ਉਸ ਨੇ ਅੱਗੋਂ ਸੀ ਨਾ ਕੀਤੀ, ਪ੍ਰੇਮ ਵਿੱਚ ਹੀ ਲੱਗੀ ਰਹੀ। ਆਪਸ ਕੋ ਜੋ ਜਾਣੈ ਨੀਚਾ, ਸੋ ਗਨੀਐ ਸਭ ਤੇ ਉੱਚਾ ਵਾਲੀ ਕਿਰਪਾ ਹੋ ਗਈ ਉਸ 'ਤੇ। ਉਹ ਭੀਲਣੀ ਦੇ ਚਰਨ ਧੋਣ ਵਾਸਤੇ ਤਿਆਰ ਹੋ ਗਏ। ਕਿਤੇ ਸਮਾਂ ਸੀ ਭੀਲਣੀ ਨੂੰ ਸਾਰਿਆਂ ਸਾਧੂਆਂ ਨੇ ਕੁੱਟਿਆ ਮਾਰਿਆ। ਹੁਣ ਪਰਮੇਸ਼ਰ ਨੇ ਕਿਰਪਾ ਕਰ ਦਿੱਤੀ, ਵਕਤ ਬਦਲ ਗਿਆ। ਉਹ ਸਾਧੂ ਗੜਵੇ ਦੇ ਵਿੱਚ ਪਾਣੀ ਲੈ ਕੇ ਪੈਰ ਧੋਣ ਲੱਗੇ ਭੀਲਣੀ ਦੇ।
ਜਦੋਂ ਪਾਣੀ ਦਾ ਗੜਵਾ ਲੈ ਕੇ ਲੱਗੇ ਪੈਰ ਧੋਣ ਤੇ ਭੀਲਣੀ ਨੇ ਬੇਨਤੀ ਕੀਤੀ, ਪ੍ਰਭੂ ਜੀ, ਮੇਰੇ ਨੀਚਣੀ ਦੇ ਪੈਰ ਇਹਨਾਂ ਸਾਧੂਆਂ ਦੇ ਕੋਲੋਂ ਨਾ ਧਵਾਓ, ਮੇਰੇ ਸਿਰ ਤੇ ਭਾਰ ਨਾ ਚੜ੍ਹਾਓ। ਜੇ ਆਪ ਜੀ ਦਾ ਹੁਕਮ ਹੋਵੇ ਤਾਂ ਮੈਂ ਆਪੇ ਹੀ ਧੋ ਕੇ ਪਾ ਦਿੰਦੀ ਹਾਂ। ਸ੍ਰੀ ਰਾਮਚੰਦਰ ਜੀ ਨੇ ਆਖਿਆ, ਜਿਵੇਂ ਤੈਨੂੰ ਚੰਗਾ ਲੱਗੇ। ਤਾਂ ਭੀਲਣੀ ਨੇ ਆਪਣੇ ਪੈਰ ਧੋ ਕੇ ਜਲ ਪਾਇਆ। ਉਹ ਪੰਪਾਸਰ ਦਾ ਸਾਰਾ ਜਲ ਜੋ ਹੈ ਉਹ ਪਵਿੱਤਰ ਤੇ ਸਾਫ਼ ਹੋ ਗਿਆ। ਇਸ ਤਰ੍ਹਾਂ ਉਹ ਪਰਮੇਸ਼ਰ ਕਿੰਨਾ ਬੇਅੰਤ ਹੈ ਜੋ ਨੀਵਿਆਂ ਨੂੰ ਵੀ ਉੱਚਾ ਕਰ ਦਿੰਦਾ ਹੈ, ਜਿਹੜਾ ਪਰਮੇਸ਼ਰ ਦੇ ਨਾਲ ਜੁੜ ਜਾਂਦਾ ਹੈ। ਸੋ ਇਹ ਸਾਖੀ ਭੀਲਣੀ ਦੀ। ਜੇ ਵੀਡੀਓ ਚੰਗੀ ਲੱਗੀ, ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਇਸੇ ਤਰ੍ਹਾਂ ਆਪਣੇ ਵਿਚਾਰ ਕਮੈਂਟਾਂ ਰਾਹੀਂ ਜ਼ਰੂਰ ਦੱਸੋ। ਜਿਨ੍ਹਾਂ ਨੇ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਜ਼ਰੂਰ ਸਬਸਕ੍ਰਾਈਬ ਕਰੋ ਜੀ। ਸੋ ਛੇਤੀ ਹੀ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।